ਭੈਣ ਚੋਦਾਂ ਨੇ।
ਹੋਰ ਭਾਜੀ, ਠੀਕ ਠਾਕ ਹੋ? ਯਾਰ ਭੈਣ ਚੋ, ਕਿਆ ਕਹਿ ਸਕਦੇ ਆ। ਅੱਛਾ, ਫਿਰ ਸਾਲੇ ਛਾਂਟ ਕੇ ਉਹਨਾਂ ਨੂੰ ਇਹ ਵੀ ਪਤਾ ਵੀ ਇਹ 'ਚ ਤਾਂਬਾ ਆ, ਇਹ 'ਚ ਉਹ ਕੋਪਰ ਦਾ।
ਕਾਲੂ, ਕਿੰਨਾ ਕੁ ਹੁੰਦਾ ਤਾਂਬਾ?
ਜਿੰਨੀ ਵਾਰ ਚੋਰੀ ਹੋਈ ਆ।
ਬੰਦਾ ਤਾਂ ਕਾਰੀਗਰ ਹੀ ਹੈ।
ਉਹਦੇ ਨਾਲ ਨਟ ਵੱਢੇ।
ਪੱਪੂ ਕੋਲੋਂ ਮਿਲ ਜਾਂਦਾ ਰੋਪੜ।
ਹਾਂ, ਉਹਦੇ ਨਾਲ ਨਟ ਵੱਢੇ। ਅਸੀਂ ਉਧਰ ਜਿੱਦਣ ਸਾਡੇ ਖੁੱਲ੍ਹੇ, ਅਸੀਂ ਕਿਹਾ ਯਾਰ, ਨਟ ਕਾਹਦੇ ਨਾਲ ਵੱਢ ਹੋ ਜਾਂਦੇ?
ਸ਼ਟਰ ਉਹਦੇ ਤਾਂ ਬਲੇਡ ਟੁੱਟੇ ਪਏ ਆ।
ਤੇ ਆਹ ਤਾਂ ਉੱਪਰ ਚੜ੍ਹ ਕੇ ਜਦੋਂ ਸਿੱਟਿਆ ਨਾ, ਉਹਨਾਂ ਦੇ ਪਤੰਦਰਾਂ ਨੇ ਇੱਥੋਂ ਉਹਨਾਂ ਨੇ ਕੋਈ ਸੁੱਚ ਸੁੱਚ ਨਹੀਂ ਕੱਟਿਆ। ਪਹਿਲਾਂ ਧੜਾਮ ਦੇਣੀ ਸਾਰਾ ਸਣੇ ਕਨੈਕਸ਼ਨ ਥੱਲੇ।
ਆਹ ਤਾਰ ਪਾਈ ਆ। ਇਹ ਪਹਿਲਾਂ ਦੀ ਇੱਥੇ।
ਇਹ ਤਾਂ ਪਹਿਲਾਂ ਦੀ ਹੋਈ ਆ।
ਉਹਦਾ ਟੋਚਨ। ਅੱਛਾ, ਉਹ ਵੀ ਲਾਹ ਕੇ ਲੈ ਗਏ?
ਹਾਂ, ਸਾਫ਼ ਹੀ ਕੀਤਾ ਕੰਮ।
ਉਧਰੋਂ ਉਹ ਜਗਮੋਹਨ ਗਾਰਡ
ਇਹ ਤਾਂ ਭਾਜੀ, ਆਹੋ, ਆ ਵੀ ਹੈ ਸਮਾਨ ਚਲਾਇਆ, ਦੇਖ ਨਾ ਕਾਲੂ, ਆਹ ਦੇਖ, ਪੱਤਾ ਵੀ ਪਿਆ। ਆਹ ਦੇਖ, ਆਹ ਪੱਤਾ ਵੀ ਹੈ।
ਕਾਲੂ, ਕਾਲੂ, ਗਾਂਹ ਨੂੰ ਹੋ ਕੇ ਨਾ, ਹਾਂਜੀ, ਹੱਥ ਜਿਹਾ ਕਰਕੇ ਦਿਖਾ ਦਿਓ, ਫੋਟੋ ਖਿੱਚਦੇ ਭਾਈ ਤੁਸੀਂ ਇੱਧਰ। ਕਾਲੂ, ਨਹੀਂ। ਵੀਡੀਓ ਬਣਾ ਲਓ। ਬਾਅਦ ਚ ਕਰਿਓ ਭਾਜੀ ਉੱਪਰ।
ਪਹਿਲਾਂ ਇੱਧਰ ਨੂੰ ਕਰੋ ਭਾਜੀ।
ਹੁਣ ਉੱਪਰ ਕਰੋ। ਉੱਪਰ ਨੂੰ ਕਰਕੇ ਦਿਖਾ ਦਿਓ ਭਾਜੀ। ਮੂੰਹ ਕਰ ਲਓ।
ਬਣਾ ਦੇ ਅੱਜ ਵਧੀਆ ਜਿਹਾ, ਮੈਂ ਲਾਣੇ ਉੱਤੇ ਅਖਬਾਰ 'ਚ।
ਸਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਇਹ?
ਰੈਲ ਮਾਜਰਾ ਜੀ।
ਇਹ ਸਾਰੇ ਜਿਹੜਾ ਤੁਹਾਡੇ ਟਰਾਂਸਫਾਰਮ ਦਾ ਚੋਰੀ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਰਾਤ ਮੋਟਰ ਚੱਲਦੀ ਸੀ, ਜਦੋਂ ਸਵੇਰੇ ਆਏ ਚਾਚਾ ਜੀ, ਉਹਨਾਂ ਨੇ ਨੱਕਾ ਮੋੜਨਾ ਸੀਗਾ, ਜਦੋਂ ਦੇਖਿਆ ਤਾਂ ਆਹ ਹਾਲ ਦੇਖਿਆ ਜੀ।
ਤੇ ਇਹ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਇਹਦੇ ਵਿੱਚ?
ਨੁਕਸਾਨ ਕਾਫੀ ਹੈ ਜੀ, ਨਵਾਂ ਹੀ ਲੱਗਣਾ ਹੁਣ, ਛੱਡਿਆ ਹੀ ਕੁਛ ਨਹੀਂ।
ਇਹ ਜਿਹੜਾ ਟਰਾਂਸਫਾਰਮ ਹੈ, ਕੱਲਾ ਟਰਾਂਸਫਾਰਮ ਲੈ ਗਏ ਕਿ ਇਹਦੇ ਵਿੱਚੋਂ ਕੋਈ ਸਮਾਨ ਸਮੂਨ ਕੱਢਿਆ ਉਹਨਾਂ ਨੇ?
ਵਿੱਚੋਂ ਤਾਂਬਾ ਕੱਢ ਕੇ ਲੈ ਗਏ ਜੀ, ਬਾਕੀ ਆ ਕਵਰ ਕੁਵਰ ਸਾਰੇ ਇੱਥੇ ਹੀ ਆ ਤੁਹਾਡੇ ਸਾਹਮਣੇ।
ਇਹ ਤੁਹਾਡੇ ਇਸ ਏਰੀਆ 'ਚ ਪਹਿਲੀ ਵਾਰਦਾਤ ਹੋਈ ਕਿ ਅੱਗੇ ਵੀ ਕੋਈ ਹੋਈ ਹੈ?
ਨਹੀਂ, ਪਿਛਲੇ ਸਾਲ ਵੀ ਹੁੰਦੀ ਸੀ, ਫਿਰ ਉਹ ਬੰਦੇ ਫੜ ਹੋ ਗਏ ਸੀਗੇ, ਸਾਲ ਕੁ ਆਰਾਮ ਰਿਹਾ, ਹੁਣ ਦੁਬਾਰਾ ਸ਼ੁਰੂ ਹੋਇਆ।
ਤੁਹਾਨੂੰ ਕਿਸੇ ਤੇ ਸ਼ੱਕ ਵਗੈਰਾ ਕੋਈ?
ਨਹੀਂ, ਐਂ ਤਾਂ ਹੁਣ ਕਿਹਦਾ ਨਾਂ ਲੈ ਦਈਏ ਜੀ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਚੋਰ ਲੱਭਣੇ ਚਾਹੀਦੇ ਜੀ, ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ।
ਹੁਣ ਜਿੱਦਾਂ ਤੁਹਾਡਾ ਸਾਰਾ ਖੇਤੀ ਦਾ, ਸਿੰਚਾਈ ਦਾ ਕੰਮ ਰੁਕਿਆ ਹੋਇਆ, ਹੁਣ ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਨੁਕਸਾਨ ਕਾਫੀ ਹੈ ਜੀ, ਹੁਣ ਪਹਿਲਾਂ ਨਵਾਂ ਟਰਾਂਸਫਰ ਰਖਾਵਾਂਗੇ, ਦੇਖੋ ਕਿੰਨਾ ਖਰਚਾ ਆਉਂਦਾ ਜੀ।
ਵੈਸੇ ਆਈਡੀਆ ਕਿੰਨੇ ਕੁ ਦਾ ਟਰਾਂਸਫਾਰਮ ਹੈ?
ਹੋਣਾ ਜੀ 60-70 ਹਜ਼ਾਰ ਦਾ।
ਹੈਗਾ ਜੀ।
ਤੇ ਹੁਣ ਤੁਸੀਂ ਜਿਹੜਾ ਜਿਵੇਂ ਤੁਹਾਡੀ ਫਸਲ ਪੱਕਣ ਤੇ ਆਈ ਹੈ, ਇਹਦੇ ਬਾਰੇ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹਾਂਜੀ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੀ ਚੋਰੀ ਹੋਈ ਚੋਰ ਲੱਭੇ ਜਾਣ। ਪੁਲਿਸ ਆਉਂਦੀ ਨਹੀਂ ਇੱਧਰ, ਪੁਲਿਸ ਦਾ ਰਾਤ ਨੂੰ ਗੇੜਾ ਵੱਜਣਾ ਚਾਹੀਦਾ, ਜ਼ਰੂਰੀ ਹੈ ਜੀ, ਕਿਉਂਕਿ ਚੋਰ ਖੁੱਲ੍ਹੇ ਘੁੰਮਦੇ ਆ, ਕੋਈ ਡਰ ਨਹੀਂ ਕਿਸੇ ਦਾ।
ਇਹ ਜਿਵੇਂ ਤੁਹਾਡੀ ਇਹ ਮੋਟਰ ਹੈ, ਇੱਥੇ ਕੋਈ ਰਹਿੰਦਾ ਵੀ ਹੈ ਰਾਤ ਨੂੰ ਕਿ ਨਹੀਂ?
ਨਹੀਂ, ਇੱਥੇ ਨਹੀਂ ਕੋਈ ਰਹਿੰਦਾ ਜੀ।
ਠੀਕ ਹੈ ਸਰ, ਓਕੇ।